ਜੈ ਹਿੰਦ। ਸੜਕ ਸੁਰੱਖਿਆ ਫੋਰਸ ਸਾਡੀ ਟੀਮ ਹੈ, ਜਿਹਦੇ ਵਿੱਚ ਮੈਂ ਇੱਕ ਏਐਸਆਈ ਸੁਨੀਲ ਕੁਮਾਰ 763 ਲੁਧਿਆਣਾ ਤੇ ਨਾਲ ਮੇਰੇ ਤਿੰਨ ਕਾਂਸਟੇਬਲ ਨੇ, ਇੱਕ ਲੇਡੀ ਕਾਂਸਟੇਬਲ ਹੈ। ਸਾਡੀ ਡਿਊਟੀ ਮੇਨ ਇਹ ਹੈ, ਰੋਡ ਤੇ ਕੋਈ ਵੀ ਰੁਕਾਵਟ ਨਾ ਆਵੇ ਕਿਸੇ ਤਰ੍ਹਾਂ ਦੀ, ਰੁਕਾਵਟ ਨੂੰ ਦੂਰ ਕਰਨਾ ਹੈਗਾ। ਜੇ ਕੋਈ ਐਕਸੀਡੈਂਟ ਹੁੰਦਾ, ਸਾਨੂੰ ਇਮੀਡੀਏਟਲੀ ਉੱਥੇ ਪਹੁੰਚਦੇ ਹਾਂ। ਉਸ ਤੋਂ ਬਾਅਦ ਅਸੀਂ ਫਸਟ ਏਡ ਦਿੰਦੇ ਹਾਂ ਪਹਿਲਾਂ, ਜੇ ਲੋੜ ਪੈਂਦੀ ਤਾਂ ਹਸਪਤਾਲ ਛੱਡ ਕੇ ਆਉਂਦੇ ਹਾਂ।
ਮੇਰਾ ਨਾਮ ਕਾਂਸਟੇਬਲ ਗਗਨ ਮੋਦਗਿਲ ਹੈ। ਮੈਂ ਐਸਐਸਐਫ ਵਿੱਚ ਐਜ਼ ਅ ਕਾਂਸਟੇਬਲ ਭਰਤੀ ਹਾਂ। ਸਾਡਾ ਮੇਨ ਮੋਟਿਵ ਹੈਗਾ ਵੀ ਐਕਸੀਡੈਂਟਲ ਸਾਈਟ ਤੇ ਜਲਦੀ ਜਲਦੀ ਪਹੁੰਚ ਕੇ ਜ਼ਖਮੀਆਂ ਨੂੰ ਫਸਟ ਏਡ ਦੇਣੀ ਤੇ ਜ਼ਿਆਦਾ ਸੀਰੀਅਸ ਹੋਣ ਤੇ ਉਹਨਾਂ ਨੂੰ ਹਸਪਤਾਲ ਪਹੁੰਚਾਉਣਾ। ਇਸ ਤੋਂ ਇਲਾਵਾ ਸਾਡੇ ਹੋਰ ਵੀ ਡਿਊਟੀਆਂ ਹਨ, ਜਿਵੇਂ ਕਿ ਪੈਟਰੋਲਿੰਗ ਕਰਨੀ, ਸ਼ੱਕੀ ਵਿਅਕਤੀਆਂ ਨੂੰ ਜਾਂ ਸ਼ਰਾਰਤੀ ਅਨਸਰਾਂ ਨੂੰ ਲੋਕਲ ਪੁਲਿਸ ਦੇ ਹਵਾਲੇ ਕਰਨਾ, ਠੀਕ। ਇਸ ਤੋਂ ਇਲਾਵਾ ਜਿਵੇਂ ਕਿ ਅਸੀਂ ਟ੍ਰੈਫਿਕ ਡਾਇਵਰਟ ਵੀ ਕਰਨੀ ਹੁੰਦੀ ਹੈ।
ਮੇਰਾ ਨਾਮ ਸਿਪਾਹੀ ਇਮਰਾਨ ਖਾਨ ਆ। ਮੈਂ ਐਸਐਸਐਫ ਵਿੱਚ ਬਤੌਰ ਸਿਪਾਹੀ ਡਿਊਟੀ ਕਰਦਾ। ਐਸਐਸਐਫ ਦਾ ਮੇਨ ਮਕਸਦ ਇਹ ਵੀ ਦੇਖਣਾ ਕਿ ਕੋਈ ਡਰਿੰਕ ਕਰਕੇ ਕਾਰ ਨਾ ਚਲਾਵੇ। ਜੇ ਕੋਈ ਡਰਿੰਕ ਕਰਕੇ ਕਾਰ ਚਲਾਉਂਦਾ ਤਾਂ ਉਸ ਦਾ ਅਸੀਂ ਚਲਾਨ ਕਰਦੇ ਹਾਂ ਤੇ ਜੇਕਰ ਡਰਿੰਕ ਵਾਲੇ ਵਿਅਕਤੀ ਕੋਲ ਹੋਰ ਡਰਾਈਵਰ ਨਾ ਹੋਵੇ ਤਾਂ ਅਸੀਂ ਗੱਡੀ ਖੁਦ ਘਰੇ ਛੱਡ ਕੇ ਆਉਂਦੇ ਹਾਂ।
ਸੜਕ ਸੁਰੱਖਿਆ ਫੋਰਸ, ਕੱਲੀਆਂ ਸੜਕਾਂ ਤੇ ਨਵੀਆਂ ਗੱਡੀਆਂ, ਟੋਇਟਾ ਹੀਲਿਕਸ, ਉਹ ਗੱਡੀਆਂ ਦਿੱਤੀਆਂ ਉਹਨਾਂ ਨੂੰ। ਕੋਈ ਟਰੱਕ ਖਰਾਬ ਹੋ ਕੇ ਖੜ ਗਿਆ, ਉਹਨੂੰ ਖਿੱਚ ਕੇ ਪਰਾਂ ਕਰ ਦਿਓ। ਕੋਈ ਐਕਸੀਡੈਂਟ ਹੋ ਗਿਆ, ਰੱਬ ਨਾ ਕਰੇ, ਉਹਨਾਂ ਕੋਲੇ ਗੈਸ ਕਟਰ, ਟੋਚਨ, ਹਰ ਇੱਕ ਫਸਟ ਏਡ ਦੇ ਸਮਾਨ ਤੱਕ ਤੇ ਨੇੜੇ ਵਾਲਾ ਕੋਈ ਵੀ ਪ੍ਰਾਈਵੇਟ ਜਾਂ ਸਰਕਾਰੀ ਹਸਪਤਾਲ, ਸਭ ਤੋਂ ਨੇੜੇ ਵਾਲੇ ਹਸਪਤਾਲ 'ਚ ਲੈ ਕੇ ਜਾਓ।